ਸਾਡੇ ਮੁੰਡੇ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾ। ਵਾਹ ਜੀ ਵਾਹ, ਵਾਹ ਜੀ ਵਾਹ, ਇੱਧਰ ਕੀ ਬਣ ਰਿਹਾ ਜੇ?
ਪਕੌੜੇ ਬਣਾ ਰਹੇ ਆ ਰਿਸ਼ਤੇਦਾਰਾਂ ਵਾਸਤੇ।
ਓ ਮਾਈ ਗॉड, ਕਿਹੜੇ ਸਾਰੇ ਮਿਕਸ ਚੱਲਣਗੇ?
ਹਾਂ, ਓ ਮਾਈ ਗॉड, ਓ ਮਾਈ ਗॉड।
ਸੋ ਹੈ
ਅਰੇ
ਸੋ ਸੱਜਣੋ, ਅੱਜ ਬਹੁਤ ਹੀ ਖਾਸ ਮਹਿਮਾਨ ਆ ਰਹੇ ਨੇ। ਸੋ ਆਪਣੇ ਘਰੇ ਪਹਿਲੀ ਵਾਰੀ ਆ ਰਹੇ ਨੇ। ਪਹਿਲਾਂ ਆਪਣਾ ਭਰਾ ਹੈ, ਉਹਨੇ ਇਕੱਲੇ ਨੇ ਆਉਣਾ। ਬਾਅਦ ਚੋਂ ਉਹ ਜਦੋਂ ਸਾਨੂੰ ਪਤਾ ਲੱਗਾ ਕਿ ਉਹਨਾਂ ਦੀ ਦਾਦੀ ਜੀ ਵੀ ਨਾਲ ਆ ਰਹੇ ਨੇ।
ਉਹਦੀ ਫੈਮਿਲੀ ਵੀ ਆ ਰਹੀ ਹੈ ਨਾ ਨਾਲ ਜਸ
ਯਾ ਸੋ ਉਹਨਾਂ ਦੀ ਦਾਦੀ ਜੀ ਵੀ ਆ ਰਹੇ ਤੇ ਬੇਬੇ ਤੇ ਉਹਨਾਂ ਦੀ ਦਾਦੀ ਨੇ ਪੂਰੀਆਂ ਰੌਣਕਾਂ ਲਾਉਣੀਆਂ।
ਲਾਉਣੀਆਂ ਲਾਉਣੀਆਂ ਹਾਂ,
ਵੈਸੇ ਤੁਸੀਂ ਸਾਰੇ ਜਾਣੇ ਜਾਣਦੇ ਹੋਵੋਗੇ, ਬਾਕੀ ਫਿਰ ਵੀ ਆਪਾਂ ਤੁਹਾਨੂੰ ਸਾਰਿਆਂ ਨੂੰ ਅੱਗੇ ਵਲੌਗ 'ਚ ਮਿਲਾ ਹੀ ਦੇਵਾਂਗੇ। ਵੇਟ ਹੋ ਰਹੀ ਆ ਪੂਰੀ, ਪਕੌੜੇ ਚੱਲ ਰਹੇ ਜੋਰਾਂ ਸ਼ੋਰ।
ਪੂਰੀ ਪੂਰੀ ਵੇਟ। ਹਾਂ ਹਾਂ, ਪਕੌੜੇ ਪੱਕੀ ਜਾਂਦੇ, ਤੱਤੇ ਤੱਤੇ ਖਵਾਵਾਂਗੇ ਉਹਨਾਂ ਨੂੰ।
ਪਹਾੜਾਂ ਪਹਾੜਾਂ ਤੋਂ ਆਉਂਦੇ ਆ ਸਾਰੇ ਸਿੱਧੇ ਪਕੌੜੇ, ਕਿਉਂਕਿ
ਅਰੇ ਅੱਛਾ, ਹਾਂ, ਆਪਾਂ ਖਾਂਦੇ ਜੋ ਅੱਜ ਹੀ ਫੇਰ ਕਰਦਾ
ਕਿਉਂਕਿ ਸਾਡੇ ਮੁੰਡੇ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾ।
ਗੁੱਡ ਚਾ। ਹਾਂ,
ਸੋ ਸੱਜਣੋ, ਅੱਗੇ ਵਲੌਗ ਦੇਖਿਓ ਸਾਰਾ। ਪਕੌੜੇ ਤਿਆਰ ਹੋ ਰਹੇ ਆ, ਇੱਧਰ ਤੇਲ ਤੂਲ ਗਰਮ। ਉਹ ਚੰਗੀ ਤਰ੍ਹਾਂ ਖਿੱਚ ਕੇ ਰੱਖੋ ਕੰਮ ਨੂੰ। ਰੈਂਬੋ ਕਹਿੰਦਾ ਮੈਨੂੰ ਵੀ ਖਵਾ ਦਿਓ। ਕਹਿੰਦਾ ਬੇਬੇ ਗਰਮ ਗਰਮ ਤੇਰੇ ਮੂੰਹ 'ਚ ਨਾ ਪਾ ਦਈਏ ਪਕੌੜਾ।
ਇਹ ਤਾਂ ਪਹਿਲਾਂ ਹੀ ਆਣ ਕੇ ਬਹਿ ਗਈ ਆ। ਨਹੀਂ, ਮੈਂ ਨਹੀਂ ਪਾਉਂਦੀ ਗਰਮ ਗਰਮ, ਮੂੰਹ ਸਾੜਨਾ ਮੈਂ ਤਾਂ ਮੂੰਹ ਉੱਠ ਗਈ।
ਪਕੌੜੇ ਤਿਆਰ ਹੋ ਰਹੇ ਆ, ਬਹੁਤ ਇੰਤਜ਼ਾਰ। ਉਹ ਵੈਸੇ ਥੋੜਾ ਜਿਹਾ ਲੇਟ ਨੇ। ਪਹਾੜਾਂ ਤੋਂ ਆਉਂਦੇ ਆ ਸਾਰੇ ਸਿੱਧੇ ਪਕੌੜੇ ਵੱਲ ਨੂੰ ਹੋ ਗਏ।
ਹੋਰ ਉੱਥੇ ਖਾਂਦੇ ਜੋ ਆਏ ਆ ਤੇ ਜੀ ਕਰਦਾ ਤੇ
ਸੋ ਬਹੁਤ
ਜਿੱਦਣ ਦੇ ਆਏ ਮੌਸਮ ਠੰਡਾ ਜਿਹਾ ਇੱਥੇ ਵੀ ਹਨਾ।
ਹਾਂ, ਇਹ ਮੌਸਮ ਬੋਲ
ਇਹ ਪਹਾੜਾਂ ਚੋਂ ਨਾਲ ਹੀ ਮੌਸਮ ਠੰਡਾ ਲੈ ਕੇ ਆਏ ਆ।
ਦੇ ਦਿੱਤਾ ਉਹਨਾਂ, ਤੁਸੀਂ ਨਾਲ ਹੀ ਲੈ ਜਾਓ, ਔਖੇ ਨਾ ਹੋਏ ਗਰਮੀ ਚ।
ਹਾਂ,
ਹਾਂ, ਉਦਾਂ ਜਿੱਦਾਂ ਦੇ ਆਪਾਂ ਆਏ ਆ, ਮੀਂਹ ਪਈ ਜਾਂਦਾ
ਨਹੀਂ, ਮੀਂਹ ਪਈ ਜਾਂਦੇ ਆ। ਸਾਉਣ ਦਾ ਮਹੀਨਾ ਵੀ ਚੱਲ ਰਿਹਾ ਤੇ ਪਕੌੜੇ ਤੱਤੇ ਨਾਲ ਚੱਲ ਰਹੇ ਆ ਗਰਮ ਗਰਮ।
ਆ ਪਕੌੜੇ। ਸੋ ਜਦੋਂ ਸੱਜਣੋਂ ਆਏ ਤੇ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ ਤੇ ਰਲ ਮਿਲ ਕੇ ਰੌਣਕਾਂ ਲਾਵਾਂਗੇ।
ਕਹਿੰਦੇ ਉਹ ਬੋਲੀਆਂ ਬਹੁਤ ਪਾਉਂਦੇ ਹੋ ਨਾ।
ਹਾਂ, ਉਹਨਾਂ ਦੀ ਦਾਦੀ ਜੀ ਵੀ ਬਹੁਤ, ਵੈਸੇ ਤੇ ਤੁਸੀਂ ਜਾਣਦੇ ਹੋ, ਉਹ ਵੀ ਬੜੇ ਦਾਦੀ ਖਤਰਨਾਕ
ਨਹੀਂ, ਇੱਕ ਮਿੰਟ, ਉਹਦੀ ਮੰਮੀ ਆ, ਦਾਦੀ ਥੋੜੀ ਆ।
ਆ। ਮੰਮੀ ਉਹਨਾਂ ਦੀ, ਉਹ ਜੋ ਮੰਮੀ ਆ,
ਗਾਲੀ ਪੈ ਜਾਂਦੇ ਯਾਰ।
ਅਏ ਹੀਰਾ ਵੀ ਦਾਦੀ, ਮੈਂ ਕਿਹਾ ਮੰਮੀ ਆ ਉਹਦੀ।
ਚੱਲ ਕੋਈ ਨਹੀਂ।
ਮੰਮੀ ਨੇ ਫਿਰ ਕੀ ਹੋ ਗਿਆ?
ਹਾਂ, ਮਾਵਾਂ ਵੀ ਦਾਦੀ ਵਰਗੀ, ਦਾਦੀ ਮਾਵਾਂ ਵਰਗੀ ਹੁੰਦੀ ਆ।
ਮਾਮਾ ਠੰਡੀਆਂ ਛਾਵਾਂ, ਮਾਮਾ ਤੇ ਮਾਂ ਮਾਮਾ ਤੇ ਮਾਮਾ ਹੀ ਨੇ।
ਦਾਦੀ ਮਾਂ ਕੀ ਤੇ ਦੂਜੀ ਮਾਂ ਕੀ, ਜੇ ਸੋਚੀਏ ਤਾਂ ਹਾਂ ਦੋਵੇਂ ਮਾਵਾਂ ਹੀ ਹੁੰਦੀਆਂ ਤਾਂ।
ਹਾਂਜੀ। ਹੂੰ।
ਹੋਰ ਮਾਤਾ ਜੀ ਠੀਕ ਠਾਕ ਹੋ ਜੀ? ਮੈਂ ਕਿਹਾ ਤੇਲ ਚੋਲੀ ਆਪਾਂ, ਆਇਓ ਫਿਰ, ਆਇਓ ਜੀ ਆਇਓ। ਚੋਦੋ ਕਰਾਂ ਜੀ ਤੇਲ ਚੋਦੋ। ਸਤਿ ਸ੍ਰੀ ਅਕਾਲ ਬਾਅਦ ਚੋਂ ਮਿਲਾਇਓ, ਪਹਿਲਾਂ ਸ਼ਗਨ ਕੱਢੋ। ਲੈ ਚੱਲੋ ਵੀਰੇ, ਲੈ ਚੱਲੋ।
ਉਹ ਖਾਈ ਲੱਭਾ ਘਰ ਹੈ।
ਨਹੀਂ, ਪੁੱਛ ਪੁੱਛ ਕੇ ਲੱਭ ਲਿਆ, ਪੁੱਛ ਪੁੱਛ ਕੇ ਲੱਭ ਲਿਆ।
ਸਾਡੇ ਮੁੰਡੇ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾ।
ਇਹ ਤੋਂ ਬਾਅਦ ਇਹਦੀ ਵਾਰੀ ਆ।
ਹਾਂ, ਫਿਰ ਹੁਣ ਨੰਬਰ ਲਾਈ ਜਾਣਾ ਆਪਾਂ।
ਹਾਂ, ਲਓ ਜੀ।
ਹਾਂਜੀ, ਆ ਜਾਓ ਮਾਤਾ ਜੀ, ਆ
ਸਭ ਹਾਂ, ਵਧੀਆ ਵਧੀਆ।
ਜਾਓ। ਪੈਰੀ ਹੱਥ ਚੰਗੀ ਤਰ੍ਹਾਂ ਲਾਇਆ ਕਰੋ ਯਾਰ, ਤੁਸੀਂ ਪੈਰੀ ਹੱਥ ਨਹੀਂ ਚੰਗੀ ਤਰ੍ਹਾਂ ਲਾਉਂਦੇ।
ਲਓ ਜੀ।
ਬੇਬੇ ਦਾ ਵੀ ਪਹਾੜਾਂ 'ਚ ਘੁੰਮ ਕੇ ਆਈ ਆ।
ਠੀਕ ਆ, ਵਧੀਆ ਵਧੀਆ, ਜਮਾ ਸਿਖਰ।
ਜਮਾ।
ਸਤਿ ਸ੍ਰੀ ਅਕਾਲ।
ਇਹ ਪੁਰਾਣੀਆਂ ਬੀਬੀਆਂ ਮਿਲਣ ਦਾ ਤਰੀਕਾ ਦੇਖੋ ਹਨਾ, ਅੱਜ ਕੱਲ ਉਵੇਂ ਤੇ ਪੁਰਾਣੀ।
ਹਾਂ, ਸਹੀ ਗੱਲ, ਸਹੀ ਗੱਲ ਆ।
ਬੇਬੇ, ਸਾਡੇ ਮੁੰਡੇ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ।
ਤੇ ਹੋਰ ਫਿਰ ਪਹਿਲਾਂ ਹੀ ਸਿੱਖਾਂਗੇ ਭੰਗੜਾ ਭੁੰਗੜਾ ਤਾਂ ਫੇਰ ਹੀ ਪਾਵਾਂਗੇ।
ਹਾਂ,
ਹਾਂ, ਪਾਈ ਲੈਣੀਆਂ।
ਨੱਚਣਾ ਤੇ ਹੁਣ ਕਿੱਥੇ?
ਹਾਂ, ਹੁਣ ਤਾਂ ਅਗਲਾ ਕਹਿੰਦਾ ਪਹਿਲਾਂ ਡੀਜੇ ਲਾਓ ਫੇਰ ਨੱਚਾਂਗੇ।
ਬੇਬੇ, ਆਪਾਂ ਡੀਜੇ ਤੋਂ ਬਿਨਾ ਬੇਬੇ ਕੰਮ ਚਲਾਉਣਾ ਹੀ।
ਨਹੀਂ, ਡੀਜੇ ਤੇ ਲੜਾਈ ਹੋ ਜਾਂਦੀ ਉਹਨਾਂ ਨਾਲ।
ਨਹੀਂ, ਆਪਾਂ ਵੀ ਲੈ ਦੱਸ, ਜਿਵੇਂ ਲੋਕ ਕਰਦੇ ਲੋਕਾਂ ਨੂੰ ਕਰਨਾ, ਅਸੀਂ
ਹਾਂ,
ਹਾਂ, ਕਰਨਾ।
ਡੀਜੇ ਲਾਵਾਂਗੇ। ਅਸੀਂ ਕਿਹੜਾ ਦੋ ਵਿਆਹੁਣੇ, ਇੱਕ ਹੀ ਵਿਆਹੁਣਾ।
ਸਹੀ ਗੱਲ।
ਇਹ ਤਾਂ ਗੱਲ ਹੈ।
ਅਸੀਂ ਵੀ ਡੀਜੇ ਲਾਵਾਂਗੇ।
ਓਏ, ਹੁਣ ਪਹਿਲਾਂ ਇਹਨੂੰ ਵਿਆਹ ਲਾਂਗੇ, ਮਗਰੋਂ ਇਹਨੂੰ ਵਿਆਹ ਲਾਂਗੇ, ਬਸ।
ਇਹੋ ਹੀ ਕਰਾਂਗੇ, ਬਸ ਇਹੋ ਹੀ ਕਰਾਂਗੇ।
ਹਾਂ, ਇਹਦਾ ਨੰਬਰ ਆ ਜੋ ਬਾਅਦ ਚੋਂ
ਹਾਂ,
ਬਸ ਇਹਦਾ ਨੰਬਰ ਆ ਗਿਆ।
ਇਹ ਟਲਦਾ ਫਿਰਦਾ।
ਪਹਿਲਾਂ ਇਹਦੀ ਮਠਿਆਈ ਪਚਾਵਾਂਗੇ, ਉਸ ਤੋਂ ਬਾਅਦ ਇਹਦੀ ਖਾਵਾਂਗੇ।
ਯਾਰ ਵੀਰੇ, ਤੁਹਾਡਾ ਵਿਆਹ ਹੋ ਨਹੀਂ ਗਿਆ ਸੀ ਨਾਲੇ?
ਓਏ, ਦੂ ਦੂਜਾ ਵਾ।
ਉਹ ਗੱਲ ਬਣ ਗਈ ਹੁਣ ਤਾਂ।
ਸਹੀ ਗੱਲ ਆ।
ਬਣੀਆਂ ਤਾਂ ਹੁੰਦੀਆਂ, ਵੇਖਣਾ ਹੀ ਹੁੰਦਾ ਵੀ ਆਹ ਆ ਆਹ ਆ।
ਜਾਣਾ ਤਾਂ ਗੱਡੀ ਤੇ ਆ।
ਪਹਿਲਾਂ ਵੀਰੇ ਅਸੀਂ ਗਏ ਡਲਹੌਜੀ ਗਏ ਸੀ, ਐਰਕੀ ਗਏ ਸੀ ਇੱਧਰ ਚੈਲ ਵਾਲੀ ਸਾਈਡ।
ਐਤਕੀ ਗਏ
ਠੀਕ ਹੈ।
ਐਰਕੀ ਬੇਬੇ ਨੂੰ ਬਹੁਤ ਪਸੰਦ ਆਏ ਪਹਾੜ, ਹਨਾ ਬੇਬੇ?
ਪਹਿਲਾਂ ਹੀ ਨਹੀਂ ਇੰਨੇ ਪਸੰਦ ਆਏ ਜੀ।
ਅੱਛਾ।
ਬੇਬੇ ਦੇ ਉੱਤੇ ਵੀਰ ਕੀ ਬੇਬੇ ਕਹਿੰਦੀ ਮੈਂ ਆਉਣਾ ਹੀ ਨਹੀਂ ਵਾਪਸ।
ਮੈਂ ਆਖਿਆ ਚੱਲ, ਮੈਂ ਆਖਿਆ ਤੁਸੀਂ ਰਹਿਣ ਦੇ ਵੀ ਪਾਣੀ ਦਾਣਾ ਦੇ ਜਾ ਕਰੋ ਉਹਨਾਂ ਨੂੰ, ਤੇ ਮੈਂ ਰਹਿ ਵੀ ਚੱਲ ਇਹ ਬਾਹਰਲੀਆਂ ਕੋਲੇ ਮੇਰੇ ਜੀਜੂ ਦੇ ਵਾਹ ਸਹੇਲੀਆਂ ਜਿਹੀਆਂ ਬਣ ਜਾਂਦੀਆਂ ਨਾ।
ਹਾਂ,
ਹਾਂਜੀ ਹਾਂਜੀ, ਉੱਥੇ ਬਣ।
ਤੇ ਉਹ ਜਿਹੜੇ ਗਾਰਡਰ ਜਾ ਕੇ ਟਰਾਲੀ ਚੜਾਈ ਜਾਂਦੀਆਂ, ਹਰਮਨ ਵੇਖ ਇਹ ਵੀ ਬੁੜੀਆਂ ਹੀ ਆ।
ਹਾਂ ਹਾਂ ਹਾਂ।
ਹਾਂ,
ਇਹਨੂੰ ਫਿਰ ਆਪਾਂ ਉਧਰੋਂ ਲਿਆ ਕੇ ਦਿੰਦੇ ਆ ਕੰਮ ਵਾਲੀ ਕੋਈ ਪਹਾੜ ਦਾ ਹੈ।
ਚਾਹੀਦੀ ਵੀ ਸੀ।
ਕਿਵੇਂ ਕਿਵੇਂ ਮਾਤਾ ਜੀ?
ਤੁਸੀਂ ਪੀਣੀ ਚਾਹ? ਤੁਸੀਂ ਨਹੀਂ, ਤੁਸੀਂ ਪੀਣੀ ਚਾਹ?
ਕਿਵੇਂ ਮਾਤਾ ਜੀ?
ਤੁਸੀਂ ਲੈ ਕੇ ਆਏ ਆ ਵਿਆਹ ਤੇ
ਆਪਾਂ ਤਾਂ ਚਾਹ ਪੀਣੀ ਆ, ਠੰਡਾ
ਇੱਕ ਇੱਕ
ਕੋਕ ਕੌਣ ਪੀਊਗਾ?
ਨਹੀਂ ਪੀਣਾ।
ਕਿਵੇਂ ਕਿਵੇਂ ਮਾਤਾ ਜੀ?
ਮੈਂ ਠੰਡਾ ਨਹੀਂ ਪੀਣਾ, ਆਪਾਂ ਤਾਂ ਚਾਹ ਪੀਣੀ ਆ।
ਲੈ ਬੇਬੇ ਲੈ।
ਮੈਂ ਨਹੀਂ, ਮੇਰੀ ਸੁਣ ਗੱਲ ਹਰਮਨ,
ਚਾਹ ਵੀ ਪਿਆਵਾਂਗੇ, ਠੰਡਾ ਵੀ।
ਨਹੀਂ ਨਹੀਂ, ਆਪਾਂ ਆਪਾਂ
ਹਾਂਜੀ।
ਇਹ ਲੈ ਕੇ ਆਏ ਵਿਆਹ, ਇੱਥੇ ਆ ਮੰਗਦੇ ਆ ਚਾਹ ਤੇ ਕੋਕ ਕੌਣ ਪੀਊਗਾ?
ਹਾਂ, ਆ ਹੁਣ ਤੇ ਬੋਤਲ ਚ ਬਾਹਰ ਨਿਕਲ ਗਿਆ, ਹੁਣ ਤੇ ਪੀਣਾ ਪੈਣਾ
ਹਾਂ, ਇਹ ਤਾਂ ਪੀਣਾ ਪੈਣਾ। ਕਦਰੰਗੀ ਵਾਲਾ ਲਿਆਇਆ ਹੋਵੇ,
ਕਿਤੇ
ਹੈ। ਓਵਰਡੇਟ ਨਾ ਦੇ ਦੇਣ ਬੇਬੇ।
ਉਹ ਲੈਣ ਵਾਲਾ ਲਿਆਇਆ ਹੋਵੇ ਆ ਤੇ ਉਹ ਆਪਾਂ ਨੂੰ ਆਖਿਆ ਕਿ ਆਪਾਂ ਖੋਲ ਕੇ ਵੇਖ ਲਓ।
ਇਹ ਕੁਛ ਹੈ, ਪਹਿਲਾਂ ਵੇਖੀ ਹੈਗਾ ਕੀ ਆ।
ਪਹਿਲਾਂ ਚੈੱਕ ਕਰ ਲਓ, ਹੋਰ ਕਿਤੇ ਨਾਲ ਲੱਗਿਆ ਪਿਆ ਹੋਵੇ ਸਮਾਨ।
ਲੈ ਉਹ ਕਾਰਡ ਦਿਖਾ ਦਈਏ।
ਨਹੀਂ, ਕਰ
ਨਹੀਂ, ਜੇ ਕਾਟ ਵੇਲੇ ਫੰਕਸ਼ਨ ਹੋ ਜੂਗੀ, ਆਪਾਂ ਤਾਂ ਖਾਓ।
ਵਾਹ ਜੀ ਵਾਹ,
ਹਾਂ, ਸਹੀ ਗੱਲ ਆ।
ਵਾਹ ਜੀ ਵਾਹ। ਮਿਲਕ ਕੇਕ ਵੀਰੇ।
ਮਾੜਾ ਚੈੱਕ ਕਰਕੇ ਦੇਖੋ।
ਬੇਬੇ, ਟੇਸਟ ਚੈੱਕ ਕਰੋ ਕਿਵੇਂ ਲੱਗਾ।
ਤੁਸੀਂ ਕਰੋ।
ਹੋਰ ਕਿਤੇ ਵਿਹੜਿਆ ਪਿਆ ਹੋ ਹੈ।
ਇਹ ਇਹ ਮੈਨੂੰ ਸੱਚੀ ਓਵਰਡੇਟ ਹੀ ਲੱਗਦਾ ਆ।
ਨਹੀਂ ਆ ਹੋ ਹੋ ਗਏ ਇਹਨੂੰ ਜਦੋਂ ਉਦੋਂ ਤੈਨੂੰ ਫੋਨ ਲਾਇਆ ਅਸੀਂ।
ਉਹ ਦਿਨ ਅਸੀਂ ਰਾਸਤੇ 'ਚ ਸੀਗੇ।
ਖਾ ਕੇ ਦੱਸੋ ਸਹੀ ਆ?
ਹੂੰ
ਨਹੀਂ ਨਹੀਂ ਨਹੀਂ, ਮੈਂ ਖਾਊ।
ਨਹੀਂ ਨਹੀਂ, ਰਮਨ ਕੇ ਖਾਵਾ ਫੜਾਓ।
ਇਹ ਸ਼ੂਗਰ ਹੋ ਜਾਂਦਾ।
ਨਹੀਂ ਨਹੀਂ,
ਮੈਂ ਕੱਲੀ ਮੈਂ ਹਰਮਨ ਚੰਗੀ ਨਹੀਂ ਲੱਗਦੀ ਕੱਲੀ ਖਾਂਦੀ।
ਨਹੀਂ, ਖਾ ਲਓ, ਖਾ ਲਓ,
ਫੜਾ ਹਰਮਨ, ਫੜਾ।
ਖਾ ਕੇ ਬਣਾਓ ਵੀਰੇ।
ਖਾ ਲਓ।
ਮਾਤਾ ਜੀ ਚੱਕੋ।
ਲੈ ਮਾਤਾ ਜੀ ਜਮਾਂ ਹੀ ਥੋੜਾ ਚੱਕਿਆ।
ਨਹੀਂ ਠੀਕ ਆ।
ਇਹ ਤੇ ਡਾਈਟਿੰਗ ਤੇ ਆ ਮੰਮੀ।
ਵੈਸੇ ਸਾਡੇ ਤਾਂ ਕਹਿੰਦੇ ਹੁੰਦੇ ਵੀ ਪਹਿਲੇ ਸਾਲ ਚ ਨੌ ਸੱਸ ਨਹੀਂ ਇਕੱਠੀਆਂ ਰਹਿੰਦੀਆਂ, ਵੀ ਤੁਸੀਂ ਤਾਂ ਵਿਆਹ ਹੀ
ਇਹ ਨੌ ਸੱਤ
ਵੀਰੇ ਦੂਰ ਹੀ ਰੱਖਿਆ ਏ,
ਸਾਉਣ ਚ ਲੈ ਕੇ ਬੈਠੇ।
ਹੈ।
ਦੂਰ ਹੀ ਰੱਖਿਆ ਏ ਨੌ ਸੱਸ।
ਨਹੀਂ, ਸਾਡੇ ਆਪਣੇ ਨਹੀਂ ਹੁਣ।
ਐਂ ਕਰਾਂਗੇ, ਇੱਕ ਨੂੰ ਬਾਹਰਲੇ ਘਰੇ ਰੱਖ ਲਾਂਗੇ।
ਹਾਂ, ਸੌਣ ਦੇ ਮਹੀਨੇ ਟ੍ਰਿਪ ਚਲੇ ਜਾਇਓ ਕਿਤੇ।
ਲੈ ਵੇਖਿਆ, ਅਸੀਂ ਤਾਂ ਅਸੀਂ ਤਾਂ ਪਹਿਲੇ ਹੀ ਬਾਹਰ ਮਾਰਨੇ ਤਿਆਰ ਕਰਕੇ ਆ।
ਮੈਨੂੰ ਹੁਣ ਪਤਾ ਲੱਗਿਆ ਫਿਰ ਗੱਲ ਦਾ, ਇਹਨਾਂ ਨੇ ਬਾਹਰਲੇ ਘਰੇ ਕਮਰਾ ਤਿਆਰ ਕਰਾਇਆ, ਉਹ ਫਿਰ ਇਹ ਗੱਲ ਨੂੰ ਹੀ ਕਰਾਇਆ, ਵਿੱਚੋਂ ਗੱਲ ਹੀ ਅੱਜ ਨਿਕਲ ਕੇ ਆਈ ਹੈ, ਤਾਂ ਹੀ ਕਰਾਇਆ।
ਲੈ
ਇਹਨੂੰ ਪਤਾ ਤਾਂ ਹੋਣਾ ਇਹਨਾਂ ਨੂੰ।
ਤਾਂ ਹੀ ਕਹਿੰਦਾ ਜੀ ਬੈੱਡ ਉੱਧਰ ਰੱਖ ਲਾ।
ਉਹਲਾ ਇਹ ਤਾਂ ਫੋਨ ਵਾਲਾ ਤਾਂ ਤੇ ਅਗਲਾ ਬੈਠਾ ਜਗਰਾਵੇਂ ਹੋ ਕਹਿ ਦੂ ਬਸ ਮੈਂ ਮੋੜ ਤੇ ਆ ਗਿਆ।
ਇਹ ਵੀ ਆਂਦਾ ਹੁੰਦਾ ਐ, ਬਸ ਮੈਂ ਆ ਗਿਆ। ਵੇ ਹਰਮਨ, ਤੂੰ ਆਇਆ ਤੁਰਿਆ, ਮੈਂ ਤੁਰਨ ਵਾਲਾ ਹੀ ਆ ਥੋੜੀ ਜਿਹੀ ਬਸ ਹਫਤਾ। ਵੇ ਤੂੰ ਆਇਆ ਨਹੀਂ, ਕੱਲ ਨੂੰ ਆਉਂਗਾ। ਫਿਰ ਆ ਤੂੰ ਕੱਲ ਨੂੰ ਆਉਂਗਾ, ਮੈਂ ਚੰਡੀਗੜ੍ਹੋਂ ਆਇਆ ਕਹਿ ਦਿੰਦਾ।
ਮੈਂ ਕਹਿੰਦੀ ਇਹੀ ਹਾਲ ਇਹਦਾ।
ਹਾਂ,
ਫੇਰ ਜਦੋਂ ਇਹਦੇ ਪਿਓ ਨੇ ਕਹਿਣਾ ਨਾ ਹੁਣ ਸਵੇਰੇ ਤਾਂ ਤੇਰੇ ਪੁੱਤ ਨੇ ਆ ਜਾਣਾ, ਹਜੇ ਵੀ ਨਹੀਂ ਉੱਠਿਆ ਜਾਂਦਾ। ਸਵੇਰੇ ਤਾਂ ਉਹਨੇ ਆ ਜਾਣਾ, ਸ- ਹਜੇ ਵੀ ਨਹੀਂ ਉੱਠ ਸਕਦੀ।
ਤੈਨੂੰ ਦੱਸਿਆ ਨਾ, ਹਾਂ, ਬਹੁਤ ਬਹੁਤ ਫਰਕ ਪੈ ਜਾਂਦਾ।
ਮੈਂ ਕਿਹਾ ਨਹੀਂ ਬਈ, ਮੈਂ ਤਾਂ ਹਜੇ ਵੀ ਨਹੀਂ ਉੱਠ ਸਕਦੀ।
ਹਾਂ,
ਬਈ ਇਹ ਮ, ਅੱਗ ਹੀ ਇਹੋ ਜਿਹੀ ਹੁੰਦੀ ਢਿੱਡ ਦੀ।
ਮੈਂ ਕਿਹਾ ਮੈਂ ਕਦੇ ਇੱਥੇ ਨਹੀਂ ਆਈ ਇੱਧਰ ਹਵੇਲੀ, ਜੇ ਇਹ ਨਾ ਹੋਵੇ ਇੱਥੇ।
ਹੂੰ।
ਬੇਬੇ, ਹੁਣ ਤੁਹਾਨੂੰ ਮਾਤਾ ਜੀ ਦੀ ਵੀਡੀਓ ਦਿਖਾਉਣੇ ਆ।
ਹਾਂ, ਆਵੇ ਵੇਖਣ ਲੱਗੇ।
ਹਾਂ ਵੇ ਦਿਖਾਉਣੇ, ਬੜੇ ਵਿਚਾਰੇ ਸ਼ਾਂਤ ਜਿਹੇ ਸੁਭਾਅ ਦੇ ਨੇ।
ਐਸ ਉਮਰ ਦੇ ਵਿੱਚ ਕੌਣ ਭਲਾ ਮਾਨਸ ਦੇਖੋ, ਹੁਣ ਤਾਂ ਸ਼ੈਤਾਨ ਤੇ ਸ਼ੈਤਾਨ ਦੁਨੀਆ ਪਈ ਆ।
ਆ ਆ ਵੇ, ਆ ਇਹਨਾਂ ਦੇ ਹਸਬੈਂਡ ਨੇ, ਬਾਪੂ ਜੀ ਨੇ।
ਬਾਪੂ ਆਹੋ, ਲੱਗ ਗਿਆ ਪਤਾ।
ਕੀ ਆ?
ਇੱਕ ਸੌ ਵੀਹ ਦਾ ਸੂਟ ਆ ਲੈ, ਮੈਂ ਦਿਖਾ ਤਾਂ ਦੇ, ਕੋਈ ਲੈ ਦੇ ਇੱਕ ਮੈਨੂੰ।
ਇੰਨੇ ਦਾ ਸੂਟ ਆ ਤੇਰੇ ਕੋਲੇ ਹੁਣ।
ਫੇਰ ਕੀ ਹੋ ਗਿਆ, ਗਰਮੀਆਂ ਵਾਲੇ ਤਾਂ ਹੁਣ ਗਰਮੀਆਂ 'ਚ ਜਿੰਨੇ ਹੁਣ ਉਹਨੇ ਥੋੜੇ ਆ।
ਕਿਵੇਂ ਕਿਵੇਂ ਬੇਬੇ,
ਤੁਹਾਡੀ ਵੀ ਐਵੇਂ ਗੱਡੀ ਚੱਲਣੀ ਆ।
ਕਿਵੇਂ?
ਆਪੇ ਪਕਾਵੋ ਤੇ ਆਪੋ ਖਾਵੋ।
ਮੈਂ ਚੱਲ ਮੈਨੂੰ ਜਾਣਾ, ਮੈਂ ਰੋਟੀ ਲੂ ਲਾ ਲਈ ਆਏ ਹੋਣੀ ਆ। ਹਾਂ, ਮੈਂ ਚੱਲ ਮੈਨੂੰ ਜਾਣਾ, ਮੈਂ ਰੋਟੀ ਤੂੰ ਲਾ ਲਈ।
ਕਿੱਥੇ ਜਾਣਾ? ਸਿਨੇਮੇ ਨੂੰ ਨਹੀਂ ਅੱਜ ਕੱਲ ਬੇਬੇ, ਸ਼ਾਪਿੰਗ ਨੂੰ।
ਜੇ ਚਾ ਉਹ ਸ਼ੋਪਿੰਗ ਵਿੱਚ ਹੀ ਆ ਜਾਂਦਾ। ਹਾਂ, ਜੇ ਠੰਡੀ ਹੋ ਗਈ
ਹੈਂ, ਫਿਰ ਜਦੋਂ ਮੈਂ ਅੱਕ ਜਾਂਦੀ ਆ ਵੀ ਖਸਮਾਂ ਨੂੰ ਖਾਓ, ਆਪਦੇ ਲਾਹੋ ਤੇ ਖਾਓ ਬਸ, ਮੈਂ ਤਾਂ ਉੱਠ ਖੜੀ ਬਸ,
ਖਾਓ, ਸਹੀ ਗੱਲ ਆ। ਆਹੋ, ਜਦੋਂ ਗਰਮ ਖਾਣ ਦਾ ਇਰਾਦਾ ਤਾਂ ਚੁੱਲ੍ਹੇ ਕੋਲੇ ਆ ਜਾਓ ਤੇ ਖਾ ਲਓ।
ਖਾ ਲਓ ਬਸ। ਨਾ ਤਾਂ ਤੁਹਾਨੂੰ ਤੱਤੀਆਂ ਤੱਤੀਆਂ ਲਾ ਕੇ ਦੇ ਦਿੰਦੇ ਆ।
ਹਾਂ ਹਾਂ
ਹੈਂ, ਦੂਜੇ ਪਾਸੇ ਤੁਸੀਂ ਉਧਰ ਨੂੰ ਕੋਈ ਉੱਠ ਗਿਆ, ਕੋਈ ਉਧਰ ਨੂੰ ਉੱਠ ਗਿਆ, ਖਾ ਕੇ ਫਿਰ ਕਹਿ ਦੇਈਦਾ ਕਿ ਵੀ ਆਪ ਨੂੰ ਆਪ ਹੀ ਪਕਾ ਕੇ ਖਾਓ, ਫਿਰ ਆਪਾਂ ਤਾਂ ਬੈਠੇ ਆ।
ਹਾਂ, ਸਹੀ ਗੱਲ ਹੈ।
ਇੱਕ ਨੇ ਕਹਿਣਾ ਮੱਕੀ ਦੀਆਂ ਲਾਹੋ, ਇੱਕ ਨੇ ਕਹਿਣਾ ਕਣਕ ਦੀਆਂ ਲਾਹੋ।
ਫੇਰ ਕਿਹੜੀ ਲਾਉਣੇ ਹੁੰਦੇ ਹੋ?
ਸਾਡਾ ਤਾਂ ਜਿਹਦਾ ਪਿਓ ਤਾਂ ਮੱਕੀ ਦੀ ਖਾਂਦਾ ਹੀ ਨਹੀਂ, ਉਹ ਆਂਹਦਾ ਮੈਂ ਨੀ ਮੱਕੀ ਦੀ ਖਾਣੀ। ਇਹ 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 ਵੀ ਦੰਦ ਜੇ ਮਾਰਦਾ ਹੁੰਦਾ।
ਲੈ ਲੈ।
ਇਹ ਕਹਿੰਦਾ ਮੈਂ ਵੀ ਨੀ ਮੱਕੀ ਦੀ ਖਾਣੀ।
ਨਹੀਂ, ਇਹ ਤਾਂ ਖੁਸ਼ ਹੋ।
ਇਹ ਆਂਦਾ ਨਾ ਮੈਨੂੰ, ਬੇਬੇ ਮੈਂ ਭਿੰਡੀ ਨਹੀਂ ਖਾਣੀ। ਮੈਂ ਕਿਹਾ ਤੂੰ ਭਿੰਡੀ ਮੰਗਿਆ ਕਰਨੀ, ਤੈਨੂੰ ਭਿੰਡੀ ਮਿਲਿਆ ਨਹੀਂ ਕਰਨੀ।
ਹਾਂ,
ਹਾਂ, ਵੇਖ ਲਈ ਤੂੰ। ਮੈਂ ਕਿਹਾ ਇਉਂ ਕਰਿਆ ਕਰੂਗੀ ਅਗਲੀ, ਆਲੂ ਆਇਆ ਕਰੂ, ਆਲੂ ਦੇ ਸਾਹਮਣੇ ਵਿੱਚ ਭਿੰਡੀ ਪਾ ਦਿਆ ਕਰੂ, ਖਾਓ ਜੀ ਰੋਟੀ।
ਖਾਓ ਜੀ ਰੋਟੀ। ਤੁਸੀਂ ਆਖਣਾ ਸਵਾਦ ਬੜੀ ਸਬਜ਼ੀ ਅੱਜ ਬਣੀ, ਅੱਜ ਸਵਾਦ ਬੜੀ ਸਬਜ਼ੀ ਬਣੀ।
ਆਲੂ ਹੀ ਮਿਲਿਆ ਕਰਨਗੇ ਬੱਚੇ ਰੋਟੀਆਂ ਦੇ ਤਾਂ।
ਹਾਂ, ਐ ਮਿਲਿਆ ਕਰਨਗੀਆਂ।
ਹੈਗਾ।
ਇੰਨਾ ਇਹਨੂੰ ਮੈਂ ਸਮਝਾ ਸਮਝਾ ਕੇ ਪੰਤਾਲੀ ਛਿਆਲੀ ਸਾਲ ਹੋ ਗਏ, ਪਰ ਇਹ ਬੰਦਾ ਨਹੀਂ ਬਣਿਆ।
ਇਹਨੇ ਬੰਦਾ ਥੋੜਾ ਬਣਨਾ ਹੁਣ, ਹੁਣ ਆਪਾਂ ਨੂੰ ਬੁੜੀਆਂ ਬਣਨਾ ਪੈਣਾ, ਇਹਨਾਂ ਨੇ ਨੀ ਬੰਦੇ ਬਣਨਾ।
ਲਓ ਵੀ ਸੱਜਣੋ, ਇੱਧਰ ਗਰਮਾ ਗਰਮ ਪਕੌੜੇ ਹੋ ਚੁੱਕੇ ਨੇ ਤਿਆਰ ਬਰ ਤਿਆਰ, ਨਾਲ ਚਾਹ ਚੱਲੂਗੀ ਐ।
ਹੋਰ।
ਪਾ ਦੋ ਕਰਾਂ ਦੀ। ਇੱਧਰ ਤੇ ਕਹਿੰਦੇ ਚਿੜੀਆਂ ਨੇ ਵੀ ਆਂਡੇ ਦੇ ਤੇ। ਕਿਹੜੇ ਪਕੌੜੇ ਚੱਲਣਗੇ? ਗੋ ਮਡੋਲ, ਓ ਵਾਓ।
ਆਲੂ ਵਾਲੇ ਤੇ ਗੰਢੇ, ਗੰਢਿਆਂ ਵਾਲੇ।
ਪਕੌੜੇ ਮੰਮਾ ਘੈਂਟ ਹੀ ਬਣਾਏ ਲੱਗਦੇ ਆ।
ਘੈਂਟ ਹੀ ਬਣਾਉਣੇ ਹਰ ਇੱਕ ਚੀਜ਼ ਆਪਾਂ।
ਲਓ ਵੀ ਜਿਹਨੇ ਪਕੌੜੇ ਖਾਣੇ ਹੋਣਗੇ ਉਹ ਪਕੌੜੇ ਖਾ ਲਓ, ਜਿਹਨੇ ਪੰਜੀਰੀ ਖਾਣੀ ਹੋਵੇ ਉਹ ਪੰਜੀਰੀ। ਚੱਕੋ ਮਾਤਾ ਜੀ, ਜਿਹਨੇ ਪਕੌੜੇ ਖਾਣੇ ਪਕੌੜੇ ਖਾ ਲਓ, ਜਿਹਨੇ ਪੰਜੀਰੀ ਖਾਣੀ ਹੈ ਪੰਜੀਰੀ ਖਾ ਲਓ, ਠੀਕ ਹੈ।
ਚੱਕੋ।
ਜਿਹਨੇ ਚਟਣੀ ਕੱਲੀ ਖਾਣੀ ਚਟਣੀ ਖਾ ਲਓ।
ਚਟਣੀ ਖਾਣੀ ਤਾਂ ਉਹ ਗੱਲ ਠੀਕ ਹੈ, ਜਿਹਨੇ ਚਟਣੀ ਖਾਣੀ ਚਟਣੀ ਖਾ।
ਵੈਸੇ ਸੰਗਣ ਵਾਲੇ ਤਾਂ ਤੁਸੀਂ ਲੱਗਦੇ ਨਹੀਂ, ਪਰ ਫਿਰ ਵੀ ਸੰਗਣਾ ਨਹੀਂ ਕਿਸੇ ਨੇ, ਹਨਾ ਮਾਤਾ ਜੀ?
ਆਹੋ,
ਸਾਡਾ ਏਰੀਆ ਨਹੀਂ ਸੰਗਣ ਵਾਲਾ।
ਖਾਣ ਪੀਣ ਪਿੱਛੇ ਥੋੜੋ ਸੰਗੀ ਦਾ ਹੁੰਦਾ।
ਹੂੰ।
ਨਾ ਤਾਂ ਢਿੱਡ ਤਾਂ ਮੂਹਰੇ ਹੀ ਹੈ।
ਹਾਂ,
ਨਹੀਂ, ਇਹਦਾ ਪਰ ਬੇਬੇ ਢਿੱਡ ਕੰਮ ਖਰਾਬ ਕਰਦਾ, ਇਹਨੂੰ ਕੋਈ ਕੁੜੀ ਨਹੀਂ ਦੇ ਰਿਹਾ।
ਨਹੀਂ ਵੀਰੇ, ਮਜ਼ਾਕ ਕਰ ਰਹੇ, ਗੁੱਸਾ ਨਹੀਂ ਜੇ ਕਰਨਾ।
ਇਹਦਾ ਮੁੰਡਾ ਵਾਲਾ ਮੋਟਾ। ਹੋਰ ਨਹੀਂ ਨਹੀਂ, ਇਹਨੇ ਗੁੱਸਾ, ਇਹ ਫਿਰ ਗਾਣਾ ਗਾਣਾ ਕਹਿੰਦਾ, ਇਹ ਗਾਣਾ ਗਾਣਾ ਕਹਿੰਦਾ ਖਾਂਦੇ ਪੀਂਦੇ ਘਰਾਂ ਦੇ ਜਾ ਕੇ ਇਦਾਂ ਹੀ ਕਰਦੇ।
ਮਾਤਾ ਜੀ, ਪਕੌੜੇ ਕਿਵੇਂ ਲੱਗੇ? ਘੈਂਟ ਆ, ਯਮੀ ਯਮੀ।
ਪੂਰੇ ਰੈਟ
ਲਓ ਜੀ, ਜਿੱਥੇ ਚਾਹ ਉੱਥੇ ਰਾਹ।
ਮੈਂ ਤਾਂ ਇੰਨਾ ਨਹੀਂ ਖਾਂਦੇ।
ਅਸੀਂ ਪਰ ਗਲਤ ਆ ਗਏ ਸੀ ਰਾਹ।
ਉਹ ਨੀ ਕਹਿੰਦਾ ਹੁਣ ਤੱਕ ਗਲਤ ਮੋੜ ਹੀ ਮੁੜੇ ਆ, ਕੋਈ ਨਾ ਕੋ ਸਹੀ।
ਜਮਾ ਨਾਲ ਐਂ ਜਾਵੇ ਗੱਡੀ ਐ।
ਉਹ ਤਾਂ ਰਸਤਾ ਬਾਹਲਾ ਛੋਟਾ
ਹੂੰ।
ਐਡਾ
ਸੀਗਾ।
ਹਾਂ, ਉਹ ਤਾਂ ਮੂਹਰੇ ਗੱਡੀ ਆ ਕੇ ਬਹੁਤ
ਗੰਦਾ ਰਸਤਾ ਬਹੁਤ।
ਉਹ ਤਾਂ ਨਾ ਜਦੋਂ ਇੱਧਰੋਂ ਗੱਡੀ ਆਵੇ ਤੇ ਸਾਨੂੰ ਕਹਿਣਾ ਇੱਧਰ ਦੀ, ਅਸੀਂ ਕਹੀਏ ਅਸੀਂ ਆਏ ਹੋ ਕੇ ਬਈ ਇੱਧਰ ਨੂੰ ਗੱਡੀ।
ਔਖਾ ਹੋ ਜਾਂਦਾ। ਮੈਂ ਤਾਂ ਅੱਖਾਂ ਹੀ ਮੀਚ ਲੈਂਦੀ ਸੀ।
ਸਹੀ ਗੱਲ ਆ।
ਹਾਂ।
ਹਾਂ, ਡਰਦੇ ਨੂੰ ਕੁਛ ਆਂਦੇ ਨਹੀਂ।
ਮੈਂ ਕਹਿੰਦੀ ਪੀਤਾ ਗਿਆ ਸੀ ਹਨਾ,
ਹਰਮਨ ਹੌਲੀ, ਤੂੰ ਤੁਸੀਂ ਚਲਾ ਲਓ ਫਿਰ ਆਣ ਕੇ।
ਪੀਤਾ ਗਿਆ ਸੀ।
ਇਹ ਆਂਦਾ ਵੀ ਤੁਸੀਂ ਚਲਾ ਲਓ।
ਹਾਂ।
ਸਵੇਰੇ ਆਪਾਂ ਸ਼ਾਮ ਨੂੰ ਜਾ ਲੱਗਣਾ ਭਾਈ। ਜਦੋਂ ਦੂਜੀ ਤੀਜਾ ਚੌਥਾ ਦਿਨ ਹੋ ਗਿਆ, ਸ਼ਾਮ ਨੂੰ ਜਾ ਕੇ ਪਹੁੰਚ ਗਏ। ਮੂਹਰੇ ਫਿਰ ਲੈਣ ਆ ਗਏ ਉਹ ਫੌਜੀ।
ਹਾਂਜੀ ਹਾਂਜੀ।
ਹੂੰ।
ਫੌਜੀ ਲੈਣ ਆ ਗਏ ਤਾਂ ਹਜੇ ਉਹ ਸਾਡੇ ਵਾਲਾ ਕੁਆਟਰ ਵਿਹਲਾ ਨਹੀਂ ਹੋਇਆ ਸੀ।
ਹੂੰ।
ਅੱਛਾ।
ਜਦੋਂ ਸਾਡਾ ਕੁਆਟਰ ਵਿਹਲਾ ਨਾ ਸੀ, ਬਾਹਰ ਹੀ ਅਹ, ਰੁਕ ਗਏ।
ਰੁਕ ਗਏ।
ਜਦੋਂ ਬਾਹਰ ਰੁਕ ਗਏ ਤੇ ਭਾਈ ਦੂਜਾ ਉਹ ਐਡੇ ਐਡੇ ਚੂਹੇ।
ਹਾਂ, ਕਿਹੜੀ ਜਗ੍ਹਾ ਤੇ?
ਅੱਛਾ।
ਮਹਾਰਾਸ਼ਟਰ ਚ ਜਿਹੜਾ ਆਪਣੇ।
ਮਹਾਰਾਸ਼ਟਰ।
ਚੂਹੇ।
ਚੂਹੇ, ਸਹੀ ਗੱਲ ਆ, ਬਹੁਤ ਆ ਵੀ ਚੂਹੇ।
ਭਾਈ ਮੈਂ ਤਾਂ ਜਦੋਂ ਪਾਣੀ ਲੈਣ ਮਨਾ ਜਾਇਆ ਕਰਾਂ, ਇੱਕ ਰਾਤ ਮੈਂ ਕੱਟੀ ਉੱਥੇ।
ਹੂੰ
ਦੂਜੇ ਦਿਨ ਕੈਪਟਨ ਆਇਆ ਪਤਾ ਲੈਣ ਸਾਡਾ, ਬਈ ਡਿਨਰ ਕੀਤਾ ਸੀ ਉਹਨੇ, ਬਈ ਅੱਜ ਡਿਨਰ ਤੇ ਆਉਣਾ ਵੀ ਤੁਸੀਂ, ਬਈ ਰੋਟੀ ਨਹੀਂ ਘਰੇ ਬਣਾਉਣੀ।
ਹੂੰ
ਚੱਲ ਮੈਂ ਠੀਕ ਆ, ਨਹੀਂ ਬਣਾਉਂਦੀ। ਇਹਦਾ ਪਿਓ ਆ ਕੇ ਮੈਨੂੰ ਕਹਿੰਦਾ ਰੋਟੀ ਤਾਂ ਨਹੀਂ ਪਕਾਈ? ਮੈਂ ਕਿਹਾ ਨਹੀਂ, ਮੈਂ ਤਾਂ ਪਕਾਈ ਨਹੀਂ। ਭਾਈ ਜੇ ਐਡੀ ਕੁ ਦੂਰ ਖੂਹ ਹੁੰਦਾ ਸੀ, ਮੈਂ ਖੂਹ ਤੋਂ ਪਾਣੀ ਲੈਣ ਜਾਣਾ ਨਾ, ਖੂਹ ਤੋਂ ਪਾਣੀ ਲੈਣ ਜਾਣਾ, ਮੈਂ ਤਾਂ ਕੁੜੀਆਂ ਨੂੰ ਬਹਾ ਕੇ ਖੇਡ ਲਾ ਕੇ ਮੈਂ ਕਹਿਣਾ ਜੇ ਚੂਹਾ ਆ ਗਿਆ ਲੈ ਜਾਓ ਖਿੱਚ ਕੇ।
ਹੂੰ।
ਐਡੇ ਐਡੇ ਹੀ ਸੀਗੇ ਚੂਹੇ?
ਐਡੇ ਐਡੇ ਚੂਹੇ, ਬਹੁਤ ਚੂਹੇ।
ਅੱਛਾ।
ਭਾਈ ਜਦੋਂ ਆਇਆ ਕਹਿਣ ਡਿਨਰ ਤੇ ਮੈਂ ਕਿਹਾ ਵੀਰ ਜੀ ਮਾਰੋ ਛੱਡੋ, ਨਹੀਂ ਤਾਂ ਸਾਨੂੰ ਵਾਪਸ ਪਿੰਡ ਛੱਡਿਓ।
ਪਤਾ ਯਾਰ ਸਾਫ
ਤੂੰ ਹੀ ਸਾਨੂੰ ਸੱਦੇਗਾ ਤਾਂ ਫੇਰ ਵਿਆਹ।
ਬੇਬੇ ਉਹਨੂੰ ਕਹਿੰਦੇ ਤੇਰਾ ਵਧੀਆ ਵਧੀਆ ਹੋਵੇ। ਆ ਬੇਬੇ ਇਹਨੂੰ ਕਹਿੰਦੀ ਕਹਿੰਦੀ ਜੇ ਤੂੰ ਜੇ ਤੁਹਾਨੂੰ ਜੇ ਸਾਨੂੰ ਸੱਦੇਗਾ ਫੇਰ ਤੇਰਾ ਵੀ।
ਸਪੈਸ਼ਲ ਲੈਣ ਆ ਜਾਊ, ਕਹਿੰਦਾ ਵਿਆਹ ਹੋ ਜੇ ਮੇਰਾ ਤੈਨੂੰ ਮੈਂ ਸਪੈਸ਼ਲ ਲੈਣ ਆ ਜਾਊ ਮੈਂ।
ਸਹੀ ਗੱਲ ਆ।
ਹੋ ਜਾਣਾ ਭੈਣ ਜੀ, ਪੁੱਤ ਵੀ ਰਹਿ ਗਏ।
ਹੈਂ? ਹਾਂ ਹਾਂ, ਨਾ ਦੁੱਧਾਂ ਨੂੰ ਜਾਗ ਬਥੇਰੇ।
ਪੁੱਤ ਨਹੀਂ ਆ।
ਲੈ
ਕਿੰਨੇ ਕਿੰਨੇ ਦਿਨ ਪਹਿਲਾਂ ਆਈ ਹੈ ਮਾਤਾ ਜੀ?
ਤੁਸੀਂ ਆ ਜਾਓ ਭਾਵੇਂ ਚੱਲ ਚਲੋ ਚੌਵੀ
ਕਿੰਨੇ ਦਿਨ ਪਹਿਲਾਂ? ਅੱਜ ਹੀ ਚੱਲ ਵੜੋ ਨਾਲ ਨਾਲੇ
ਫੇਰ ਤੇ ਨਾਲ ਕਾਰਡ ਹੀ ਵੰਡਾਂਗੇ
ਨੂੰ ਆ ਜਿਓ।
ਜਿਹੜੇ ਕਾਰਡ
ਅਸੀਂ।
ਹਾਂ, ਉਹ ਵੰਡਾਵਾਂਗੇ ਆਪਾਂ।
ਰਹਿੰਦੇ ਉਹ ਫੜਾ ਦੇ। ਚਲੋ ਠੀਕ ਹੈ ਜੀ। ਚਲੋ।
ਓਏ ਓਏ, ਇੰਨਾ ਧੱਕਾ ਕਰਨ ਦੀ ਲੋੜ ਹੀ ਨਹੀਂ, ਉਂਝ ਹੀ ਫੜ ਲੈਣੇ ਉਹਨਾਂ ਨੇ।
ਨਹੀਂ, ਮੈਂ ਪਹਿਲਾਂ ਹੀ ਫੜ ਲਏ।
ਚਲੋ ਠੀਕ ਹੈ ਮਾਤਾ ਜੀ, ਓਕੇ ਵੀਰੇ, ਹਾਂ, ਆਇਓ ਜਰੂਰ ਵਿਆਹ ਤੇ ਹੈਂ।
ਚੱਲ ਠੀਕ ਆ ਹਰਮਨ, ਪਹੁੰਚੀ ਹੈ। ਹਾਂ, ਜ਼ਰੂਰ ਵਿਆਹ ਤੇ ਆਇਓ।
ਆਹੋ, ਚੰਗਾ ਵੇ।
ਚਲੋ ਠੀਕ ਹੈ ਮਾਤਾ ਜੀ।
ਮੀਂਹ ਵੀ ਆ ਗਿਆ
ਠੀਕ
ਹੋਰ ਹਾਂ,
ਇੰਦਰ ਦੇਵਤਾ।
ਠੀਕ ਆ ਵੀਰੇ,
ਓਕੇ ਓਕੇ ਅੱਜ
ਅੰਦਰ ਦੇ ਤਾਂ ਨਾਲ ਹੀ ਵਰਸਦਾ।
ਓਕੇ ਵੀਰੇ।
ਖੁਸ਼ ਹੀ ਰਹਿਣਾ ਫੇਰ ਫਾਇਦਾ।
ਰੈਂਬੋ ਸਾਡਾ ਇੱਧਰ ਸੁੱਤਾ ਪਿਆ ਸੀ, ਉਹ ਇਹਨਾਂ ਦੀਆਂ ਨੀਂਦਾਂ ਹੀ ਨਹੀਂ ਪੂਰੀਆਂ ਹੁੰਦੀਆਂ।